ਬੀਤੇ ਦਿਨੀ ਇੱਕ ਖਰੜ ਦੇ ਵੋਲਟਸ ਹੋਮ ਦੀਆਂ ਖਬਰਾਂ ਜਿਹੜੀਆਂ ਵਾਇਰਲ ਹੋਈਆਂ ਸੀ, ਕਿਉਂਕਿ ਇੱਕ ਬੱਚਿਆਂ ਦੇ ਮਾਤਾ-ਪਿਤਾ ਗੁਜ਼ਰ ਗਏ ਸੀ ਤੇ ਲੱਖਾਂ ਰੁਪਏ ਦਾ ਕਰਜ਼ ਸੀ ਅਨਾਥ ਬੱਚਿਆਂ ਦੇ ਉੱਤੇ, ਕਰਜ਼ ਦਾ ਬੋਝ ਸੀ ਤੇ ਟਾਟਾ ਫਾਈਨੈਂਸ ਕੰਪਨੀ ਦੇ ਵੱਲੋਂ ਉਹਨਾਂ ਦੇ ਘਰ ਦੀ ਕੁਰਕੀ ਤੱਕ ਦੇ ਆਰਡਰ ਲੈ ਕੇ ਆਏ ਸੀ, ਜਿਸ ਨੂੰ ਲੈ ਕੇ ਦਾਨੀ ਸੱਜਣ ਅੱਗੇ ਆਏ ਗਏ ਤੇ ਲੱਖਾਂ ਰੁਪਇਆ ਜਿਹੜਾ ਇਕੱਠਾ ਹੋਇਆ। ਤੇ ਦੀਪ ਹੋਮ ਦੇ ਮਾਲਕ ਨੇ ਜੋ ਅਰਵਿੰਦ ਰੋਕੀ ਅਤੇ ਮਨਜੀਤ ਸਿੰਘ ਰਿੰਕੂ ਦੇ ਵੱਲੋਂ ਵੀ ਦੋ ਲੱਖ ਰੁਪਏ ਦੀ ਉਹਨਾਂ ਅਨਾਥ ਬੱਚਿਆਂ ਨੂੰ ਮਾਲੀ ਮਦਦ ਕੀਤੀ ਗਈ। ਇਹ ਚੈੱਕ ਜਿਹੜਾ ਹੈ ਰਾਣਾ ਰਣਜੀਤ ਸਿੰਘ ਗਿੱਲ ਦੇ ਹੱਥੋਂ ਅਰਵਿੰਦ ਰੋਕੀ ਅਤੇ ਮਨਜੀਤ ਸਿੰਘ ਰਿੰਕੂ ਦੇ ਵੱਲੋਂ ਦਿੱਤਾ ਗਿਆ। ਉਹਨਾਂ ਕਿਹਾ ਕਿ ਅੱਜ ਲੋੜ ਹੈ ਸਮਾਜ ਦੇ ਵਿੱਚ ਇਹੋ ਜਿਹੇ ਦਾਨੀ ਸੱਜਣਾ ਨੂੰ ਅੱਗੇ ਆਉਣ ਦੀ, ਤਾਂ ਜੋ ਆਪਾਂ ਕਿਸੇ ਦਾ ਭਲਾ ਕਰ ਸਕੀਏ। ਹੋਰ ਕੀ ਕਿਹਾ ਰਾਣਾ ਰਣਜੀਤ ਸਿੰਘ ਗਿੱਲ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਮਿੰਟ, ਇੱਧਰ ਵੀ ਦੇਖੋ ਜੀ।
ਨਹੀਂ ਨਹੀਂ,
ਨਾ ਬੇਟੇ,
ਸਾਰਾ ਸ਼ਹਿਰ ਤੇਰੇ ਨਾਲ ਹੁਣ
ਬਸ ਜਜ਼ਬਾ ਰੱਖੋ, ਆਪਾਂ ਕਿਸੇ ਹੋਰ ਦੀ ਹੈਲਪ ਕਰਨੀ ਹੈ, ਰੱਬ ਨਾ ਕਰੇ ਕਿਸੇ ਨੂੰ ਹੋਵੇ ਨਾ, ਜਦੋਂ ਆਪਾਂ ਸਮਰਿੱਧ ਹੋ ਜਾਂਗੇ।
ਜਦੋਂ ਤੁਸੀਂ ਕਿੰਨੇ ਸਟਰੋਂਗ ਹੋ ਕੇ।
ਪੜ੍ਹਾਈ ਕਰਕੇ, ਹਾਂ, ਲਾਇਕ ਬਣਨਾ, ਮੰਮੀ ਡੈਡੀ ਦਾ ਨਾਮ ਉੱਚਾ ਕਰਨਾ।
ਸਾਰਾ ਸ਼ਹਿਰ ਤੁਹਾਡੇ ਨਾਲ ਖੜਾ।
ਘਰ ਵਾਸੀਆਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ
ਦੇਖੋ ਜੀ, ਅਹ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਸਾਰੇ ਐਫਰਟਸ ਆ, ਦੇਖੋ ਅਮਨਜੀਤ ਅਮਨ ਜੀ ਤੇ ਅਹ, ਸਰਬਜੀਤ ਮੈਮ, ਸਾਰਿਆਂ ਨੇ ਇਹਨੂੰ, ਤੁਸੀਂ ਸਾਰਿਆਂ ਨੇ ਰਲ ਕੇ, ਖਾਸ ਕਰਕੇ ਪ੍ਰੈਸ ਵਾਲਿਆਂ ਨੇ ਵੀ ਇਹਨੂੰ ਹਾਈਲਾਈਟ ਕੀਤਾ। ਜਦੋਂ ਵੀਡੀਓ ਵਾਇਰਲ ਹੋਈ ਤਾਂ ਸਭ ਨੇ ਦੇਖਿਆ, ਜਿਹੜੇ ਫਿਰ ਦਿਲ 'ਚ ਹਮਦਰਦੀ ਰੱਖਦੇ ਲੋਕ ਸਮਾਜ ਸੇਵਾ ਦੀ, ਤੇ ਉਹ ਲੋਕ ਫਿਰ ਅੱਗੇ ਆਏ, ਜਿਹਦੇ 'ਚ ਕਿ ਉਸ ਦਿਨ ਵੀ ਦੇਖੋ ਅਹ, ਕਾਫੀ ਪੈਸਾ ਅਹ, ਮਤਲਬ ਅਕਾਊਂਟ 'ਚ ਵੀ ਲੋਕਾਂ ਨੇ ਪਾਇਆ। ਮੇਰੇ ਇੱਕ ਦੋਸਤ ਨੇ ਜਸਵੀਰ ਸਿੰਘ ਗਿੱਲ, ਹਾਂਗਕਾਂਗ, ਤੇ ਉਹ ਮੋਗੇ ਡਿਸਟ੍ਰਿਕਟ ਦੇ ਨੇ, ਤੇ ਉਹਨਾਂ ਨੇ ਕਿਤੇ ਉੱਥੇ ਤੁਹਾਡੀ ਵਾਇਰਲ ਵੀਡੀਓ ਦੇਖੀ, ਉੱਥੋਂ ਉਹਨਾਂ ਨੇ ਲੱਖ ਰੁਪਏ ਉਹਨਾਂ ਨੇ ਸਿੱਧਾ ਅਕਾਊਂਟ 'ਚ ਪਾਇਆ। ਤੇ ਇਹੀ ਉਹਦੇ 'ਚ ਆਪਣੇ ਦੀਪ ਹੋਮ ਤੋਂ ਸਰ ਰਵਿੰਦਰ ਸਿੰਘ ਜੀ, ਰੌਕੀ ਜੀ ਤੇ ਇਹਨਾਂ ਦੀ ਸਾਰੀ, ਇਹਨਾਂ ਦੇ ਦੋਸਤ, ਇਹਨਾਂ ਦੇ ਨਾਲ ਸਾਰੀ ਟੀਮ ਅੱਜ ਇਹ ਦੋ ਲੱਖ ਦਾ ਚੈੱਕ ਅੱਜ ਇਹ ਲੈ ਕੇ ਆਏ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਦਿਲੋਂ ਪਰਿਵਾਰ ਦੀ ਤਰਫ ਤੇ ਵੀ, ਜਿਨ੍ਹਾਂ ਨੇ ਕਿ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ, ਕਿਉਂਕਿ ਇਹ ਚੀਜ਼ਾਂ ਸਮਾਜ ਦੇ ਵਿੱਚ ਸਾਡਾ ਫਰਜ਼ ਬਣਦਾ ਵੀ ਜੇ ਪ੍ਰਮਾਤਮਾ ਨੇ ਸਾਨੂੰ ਕਿਤੇ ਸਮਰੱਥ ਬਣਾਇਆ ਕਿਸੇ ਚੀਜ਼ ਲਈ, ਤਾਂ ਸਾਨੂੰ ਰਲ ਕੇ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ। ਕਿਸੇ ਵੀ ਲੋੜਵੰਦ ਨੂੰ ਲੋੜ ਪੈਂਦੀ ਹੈ ਤਾਂ ਸਾਨੂੰ ਅੱਗੇ ਆਉਣਾ ਚਾਹੀਦਾ। ਸੋ ਇੱਕ ਚੀਜ਼ ਦੀ ਮੈਨੂੰ ਖੁਸ਼ੀ ਵੀ ਹੈ ਵੀ ਸਾਡਾ ਖਰੜ ਦੇ ਵਿੱਚ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਤੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਮਾਜ ਸੇਵਾ ਲਈ ਕੇ ਅੱਗੇ ਆਏ ਨੇ। ਸੋ ਅੱਗੇ ਵੀ ਕਿਸੇ ਲੋੜਵੰਦ ਨੂੰ ਕੋਈ ਲੋੜ ਹੋਏਗੀ ਤਾਂ ਮੈਨੂੰ ਉਮੀਦ ਹੈ ਵੀ ਇਹ ਸਾਰਾ ਗਰੁੱਪ ਐਦਾਂ ਹੀ ਜਿਹੜੀ ਉਹ ਹੈਲਪ ਕਰਦਾ ਰਹੇ।
ਰਵਿੰਦਰ ਸਿੰਘ ਰਿੰਕੂ ਜੀ, ਰਿ- ਅ, ਅ, ਆਪਣਾ ਰੋਕੀ ਭਾਜੀ ਦਾ ਸਪੈਸ਼ਲ ਫੋਨ ਆਇਆ, ਕਹਿੰਦੇ ਆਪਾਂ ਗਿੱਲ ਸਾਹਿਬ ਦੇ ਹੱਥੋਂ ਹੀ ਦਵਾਉਣਾ, ਬੜੇ ਬੜੱਪਨ ਦਿਆ ਜੀ ਤੁਹਾਨੂੰ ਇਸ ਚੀਜ਼ ਦੇ ਬਾਰੇ ਜੀ।
ਉਹ ਇਹਨਾਂ ਦਾ ਬੜਾਪਨ ਹੈ ਜੀ, ਇਹ ਸਾਡੇ ਦੋਸਤ ਨੇ ਜੀ, ਇਹਨਾਂ ਦਾ ਬੜਾਪਨ ਹੈ, ਪਰ ਇਹ ਬਹੁਤ ਵੱਡਾ ਉਪਰਾਲਾ, ਬਹੁਤ ਵੱਡਾ ਉਪਰਾਲਾ।
ਹੂੰ। ਜੀ।
ਆਪਾਂ ਹੋਰ ਬਥੇਰੇ ਕੰਮਾਂ 'ਚ ਪੈਸੇ ਖਰਚ ਕਰਦੇ ਹਾਂ, ਇਹ ਬਹੁਤ ਵੱਡਾ ਉਪਰਾਲਾ। ਅੱਜ ਦੇਖੋ ਉਸ ਦਿਨ ਆਏ ਸੀ, ਉਸ ਦਿਨ ਮਾਤਾ ਜੀ ਦੇ ਚਿਹਰੇ ਤੇ ਅੱਜ ਦੇਖੋ ਫਿਰ ਵੀ ਇੱਕ ਕਿਸਮ ਦਾ ਖੁਸ਼ੀ ਹੈ ਵੀ ਮੇਰਾ ਜਿਹੜਾ ਖਰੜ ਸ਼ਹਿਰ ਹੈ ਪਰਿਵਾਰ ਦੀ ਤਰ੍ਹਾਂ ਮੇਰੇ ਨਾਲ ਖੜਾ।
ਜੀ। ਜੀ। ਜੀ।
ਸੋ ਸਾਨੂੰ ਵੀ ਦਿਲੋਂ ਖੁਸ਼ੀ ਹੈ। ਤੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਜੀ ਵੀ ਪਰਮਾਤਮਾ ਕਿਸੇ ਚੰਗੇ ਪਾਸੇ ਜਿਹੜਾ ਪੈਸੇ ਲਵਾ ਲਵੇ ਜੀ, ਕਿਤੇ ਨਾ ਮਤਲਬ ਗਲਤ ਪਾਸੇ ਖਰਚ ਹੋਵੇ, ਸਮਾਜ ਸੇਵਾ ਲਈ ਕਿਤੇ ਚੰਗੇ ਪਾਸੇ ਲਾਵੇ। ਸਾਡੀ ਦਿਲੋਂ ਕੋਸ਼ਿਸ਼ ਵੀ ਹੁੰਦੀ ਹੈ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ।
ਜੀ।
ਗਿੱਲ ਸਾਹਿਬ ਨੇ ਸਾਰੀ ਗੱਲ ਕਹਿ ਦਿੱਤੀ ਹੈ ਜੀ, ਮੇਰੇ ਕੋਲ ਤਾਂ ਕੋਈ ਅਲਫਾਜ਼ ਨਹੀਂ ਹੈ। ਗਿੱਲ ਸਾਹਿਬ ਖੜੇ ਨੇ, ਬਹੁਤ ਸਤਿਕਾਰਯੋਗ ਨੇ ਸਾਡੇ ਜੀ। ਜੋ ਉਹਨਾਂ ਨੇ ਕਿਹਾ ਹੈ, ਅਸੀਂ ਤਾਂ ਇਹਨਾਂ ਦੇ ਪਿੱਛੇ ਪਿੱਛੇ ਚੱਲਣ ਵਾਲੇ ਆ ਜੀ। ਜੋ ਇਹ ਕਰਦੇ ਨੇ, ਸਾਨੂੰ ਸੇਧ ਦਿੰਦੇ ਨੇ ਤੇ ਸਮਾਜ ਨੂੰ ਤੇ ਸ਼ਹਿਰ ਨੂੰ ਵੀ ਸੇਧ ਦਿੰਦੇ ਨੇ ਜੀ।
ਜੀ।
ਵਧੀਆ ਨੇਤਾ ਦੇ ਨਾਲ ਨਾਲ ਵਧੀਆ ਇਨਸਾਨ ਵੀ ਨੇ ਜੀ, ਬਹੁਤ ਵਧੀਆ। ਤੇ ਜਿੰਨਾ ਇਹਨਾਂ ਨੇ ਸਾਨੂੰ ਸੇਧ ਦਿੱਤੀ, ਉਸ ਹਿਸਾਬ ਨਾਲ ਅਸੀਂ ਅੱਜ ਇੱਥੇ ਪਹੁੰਚੇ ਹਾਂ ਜੀ।
ਮਨਜੀਤ ਸਿੰਘ। ਜੀ। ਜੀ ਜੀ।
ਮੈਂ ਤਾਂ ਇਹੀ ਕਹਿਣਾ ਜੀ ਬਈ ਦੇਖੋ, ਟਾਟਾ ਕੈਪੀਟਲ ਵਾਲਿਆਂ ਨੇ ਸੋਚਿਆ ਸੀ ਵੀ ਬੱਚਿਆਂ ਦੇ ਸਿਰ ਤੋਂ ਛੱਤ ਖੋਹ ਲਈ ਅਸੀਂ।
ਹੂੰ।
ਉਹਨਾਂ ਨੇ ਸੋਚਿਆ ਵੀ ਇਹਨਾਂ ਕੋਲ ਕਮਾਉਣ ਵਾਲਾ ਤਾਂ ਕੋਈ ਹੈ ਨਹੀਂ, ਅਸੀਂ ਆਪਣਾ ਆਪਣਾ ਕਰਕੇ ਇਹਨੂੰ ਦੱਬ ਲਈਏ ਮਕਾਨ ਨੂੰ। ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਸਾਰਾ ਸ਼ਹਿਰ ਨਾਲ ਖੜ ਜੂਗਾ ਆ ਕੇ ਇਹਨਾਂ ਦੇ। ਪਰ ਸਾਰਾ ਸ਼ਹਿਰ ਨਾਲ ਖੜਿਆ, ਰੌਕੀ ਜੀ ਖੜੇ ਨੇ, ਗਿੱਲ ਸਾਹਿਬ ਖੜੇ ਨੇ, ਅਮਨ ਜੀ ਨੇ ਉਪਰਾਲਾ ਕੀਤਾ, ਸਰਬਜੀਤ ਮੈਡਮ ਨੇ, ਸਾਰੇ ਸਾਰੇ ਸ਼ਹਿਰ ਹੀ ਖੜ ਗਏ ਜੀ ਆ ਕੇ ਤਕਰੀਬਨ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਆਮ ਆਦਮੀ ਵਾਲੇ ਵੀ ਆਏ, ਅਕਾਲੀ ਦਲ ਵਾਲੇ ਵੀ ਆਏ, ਬੀਜੇਪੀ ਵਾਲੇ ਵੀ ਆਏ, ਸਾਰੇ ਆਏ ਜੀ ਇੱਥੇ। ਪਰ ਇੱਕ ਮੈਂ ਇੱਥੇ ਇਹ ਵੀ ਕਹਿ ਦਿੰਦਾ ਵੀ ਸਾਰਿਆਂ ਨੇ ਤਾਂ ਸਾਥ ਦੇਤਾ, ਜਿਹੜੀ ਮੌਜੂਦਾ ਸਰਕਾਰ ਆ ਨਾ, ਉਹਨੇ ਬਾਂਹ ਨਹੀਂ ਅੱਜ ਤੱਕ ਆ ਕੇ ਫੜੀ। ਸਾਡੇ ਐਮਐਲਏ ਸਾਹਿਬ ਮੈਡਮ ਨੇ, ਉਹਨਾਂ ਨੂੰ ਆਉਣਾ ਚਾਹੀਦਾ ਸੀ, ਉਹਨਾਂ ਦਾ ਕੋਈ ਹੋਰ ਬੰਦਾ ਆ ਕੇ ਦੱਸਦਾ ਵੀ ਭਾਈ ਅਸੀਂ ਆਹ ਤੁਹਾਡੀ ਹੈਲਪ ਕਰਦੇ ਆ। ਉਹਨਾਂ ਚੋਂ ਕੋਈ ਨਹੀਂ ਆਇਆ ਜੀ। ਖਰੜ ਦੀ ਏਕਤਾ, ਮੈਂ ਤਾਂ ਉਹੀ ਤਾਂ ਮੈਂ ਕਹਿੰਦਾ ਸਾਰੇ ਖੜੇ ਨੇ ਏਕਤਾ ਲਈ।
ਜੀ।